ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਵਾਲੇ ਦਿਨ ਤੁਸੀਂ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਦਸਵੇਂ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਵਾਲੇ ਦਿਨ ਜੇਕਰ ਤੁਸੀਂ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਹੁਤ ਹੀ ਖੁਸ਼ੀਆਂ ਤੇ ਬਰਕਤਾਂ ਤੁਹਾਨੂੰ ਮਿਲ ਜਾਣਗੀਆਂ। ਇਹ ਤਿੰਨ ਕੰਮ ਕਰਨ ਦਾ ਸਾਨੂੰ ਬਹੁਤ ਹੀ ਵੱਡਾ ਫਲ ਪ੍ਰਾਪਤ ਹੁੰਦਾ ਹੈ ਜੀ। ਵੈਸੇ ਤਾਂ ਸਾਧ ਸੰਗਤ ਜੀ, ਹਰ ਰੋਜ਼ ਸਾਨੂੰ ਇਹ ਕੰਮ ਕਰ ਲੈਣੇ ਚਾਹੀਦੇ ਹਨ, ਪਰ ਕੁਝ ਭੈਣ ਭਰਾ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਦੇ ਕਰਕੇ, ਆਪਣੇ ਕੰਮਾਂ ਧੰਦਿਆਂ ਕਰਕੇ ਇਹ ਕੰਮ ਨਹੀਂ ਕਰ ਪਾਉਂਦੇ। ਤਾਂ ਐਤਵਾਰ ਵਾਲੇ ਦਿਨ ਛੁੱਟੀ ਦਾ ਦਿਨ ਹੁੰਦਾ ਹੈ ਜੀ। ਐਤਵਾਰ ਵਾਲੇ ਦਿਨ ਆਪਾਂ ਆਰਾਮ ਨਾਲ ਇਹ ਤਿੰਨੇ ਹੀ ਕੰਮ ਕਰ ਸਕਦੇ ਹਾਂ ਜੀ। ਆਪਣੇ ਗੁਰੂ ਜੀ ਦੀ ਖੁਸ਼ੀ, ਆਪਣੇ ਗੁਰੂ ਜੀ ਦੀ ਬਰਕਤ ਹਾਸਲ ਕਰ ਸਕਦੇ ਹਾਂ। ਤਾਂ ਇਹ ਤਿੰਨ ਕੰਮ ਕਿਹੜੇ ਹਨ ਜੀ ਤੇ ਕਿੰਜ ਕਰਨੇ ਹਨ, ਇਹਦੇ ਬਾਰੇ ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ ਜੀ। ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕਦੇ ਅੱਧੀ ਤੇ ਅਧੂਰੀ ਗੱਲ ਦੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ ਉਹ ਹੈ ਜੀ ਕਿ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਹੈ। ਵੈਸੇ ਤਾਂ ਸਾਨੂੰ ਹਰ ਰੋਜ਼ ਗੁਰੂ ਘਰ ਜਾਣ ਦਾ ਹੁਕਮ ਹੈ ਜੀ, ਪਰ ਕੁਝ ਭੈਣ ਭਰਾ ਆਪਣੇ ਕੰਮਾਂ ਧੰਦਿਆਂ ਦੇ ਰੁਝੇਵਿਆਂ ਕਰਕੇ ਹਰ ਰੋਜ਼ ਗੁਰਦੁਆਰਾ ਸਾਹਿਬ ਨਹੀਂ ਜਾ ਪਾਉਂਦੇ, ਤਾਂ ਉਹਨਾਂ ਨੇ ਐਤਵਾਰ ਦੇ ਦਿਨ ਜ਼ਰੂਰ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਹੈ, ਕਿਉਂਕਿ ਐਤਵਾਰ ਦਾ ਦਿਨ ਬੜਾ ਹੀ ਖਾਸ ਹੁੰਦਾ ਹੈ ਜੀ। ਇਹ ਛੁੱਟੀ ਦਾ ਵੀ ਦਿਨ ਹੁੰਦਾ ਹੈ ਤੇ ਐਤਵਾਰ ਵਾਲੇ ਦਿਨ ਅਸੀਂ ਸਵੇਰ ਵੇਲੇ ਜਾਂ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਆਸਾਨੀ ਨਾਲ ਜਾ ਸਕਦੇ ਹਾਂ। ਤਾਂ ਫਿਰ ਗੁਰਦੁਆਰਾ ਸਾਹਿਬ ਜ਼ਰੂਰ ਜਾਓ। ਨਾਲ ਹੀ ਤੁਸੀਂ ਇੱਕ ਕੰਮ ਹੋਰ ਵੀ ਕਰਨਾ ਹੈ ਕਿ ਬੱਚਿਆਂ ਨੂੰ ਵੀ ਜ਼ਰੂਰ ਨਾਲ ਲੈ ਕੇ ਜਾਣਾ ਹੈ। ਜਦੋਂ ਵੀ ਤੁਸੀਂ ਗੁਰੂ ਘਰ ਦੇ ਵਿੱਚ ਜਾਣਾ ਹੈ, ਗੁਰੂ ਘਰ ਦੇ ਜਾਂਦਿਆਂ ਹੀ ਤੁਸੀਂ ਸਭ ਦੇ ਨਾਲ ਪਹਿਲਾਂ ਫਤਿਹ ਦੀ ਸਾਂਝ ਕਰਨੀ ਹੈ ਜੀ। ਫਿਰ ਤੁਸੀਂ ਜਿਹੜੀ ਚਰਨ ਪਾਹੁਲ ਹੁੰਦੀ ਹੈ ਉਸ ਦੇ ਵਿੱਚ ਆਪਣੇ ਚਰਨਾਂ ਨੂੰ ਧੋਣਾ ਹੈ ਜੀ। ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਸੀਸ ਝੁਕਾ ਕੇ ਪਰਮਾਤਮਾ ਜੀ ਦੇ ਨਾਲ ਫਤਿਹ ਸਾਂਝੀ ਕਰਨੀ ਹੈ ਜੀ। ਜਦੋਂ ਵੀ ਗੁਰੂ ਸਾਹਿਬ ਨੂੰ ਮੱਥਾ ਟੇਕਣਾ ਹੈ, ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਹੀ ਮੱਥਾ ਟੇਕਣਾ ਹੈ ਤੇ ਕਹਿਣਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਸੀਂ ਤਾਂ ਹਾਜ਼ਰ ਨਾਜ਼ਰ ਹੋ। ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੀ ਜੋਤ ਸਮਝਣਾ ਹੈ।
ਇਹ ਸੋਚਣਾ ਹੈ ਕਿ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬੈਠੇ ਹਨ। ਬੜੇ ਹੀ ਪਿਆਰ, ਸਤਿਕਾਰ, ਅਦਬ ਦੇ ਨਾਲ ਮੱਥਾ ਟੇਕੋ। ਫਿਰ ਬੜੇ ਹੀ ਸਤਿਕਾਰ ਦੇ ਨਾਲ ਤੁਸੀਂ ਪਰਿਕਰਮਾ ਵੀ ਜ਼ਰੂਰ ਕਰਨੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਇਹ ਵੀ ਸਾਡੀ ਗੁਰਬਾਣੀ ਦੇ ਵਿੱਚ ਫਰਮਾਨ ਮਿਲਿਆ ਹੈ ਜੀ ਸਾਨੂੰ ਕਿ ਪਰਿਕਰਮਾ ਕਰਨੀਆਂ ਵੀ ਬਹੁਤ ਜ਼ਰੂਰੀ ਹਨ। ਫਿਰ ਕੁਝ ਸਮਾਂ ਤੁਸੀਂ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਹਾਜ਼ਰੀ ਲਗਵਾਉਣੀ ਹੈ। ਜੇਕਰ ਉੱਥੇ ਕੋਈ ਕਥਾ ਵਿਚਾਰ ਚੱਲ ਰਹੀ ਹੋਵੇ ਜਾਂ ਕਿਧਰੇ ਗੁਰਬਾਣੀ ਦਾ ਪਾਠ ਚੱਲ ਰਿਹਾ ਹੋਵੇ ਜਾਂ ਕੀਰਤਨ ਚੱਲ ਰਿਹਾ ਹੋਵੇ, ਤਾਂ ਤੁਸੀਂ ਕੁਝ ਕੁ ਸਮਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਹਾਜ਼ਰੀ ਜ਼ਰੂਰ ਲਗਵਾਉਣੀ ਹੈ ਜੀ। ਪਰਮਾਤਮਾ ਜੀ ਦਾ ਉਪਦੇਸ਼ ਸੁਣਨਾ ਹੈ, ਫਿਰ ਉਸ ਉਪਦੇਸ਼ ਨੂੰ ਆਪਣੀ ਮੱਤ ਦੇ ਅਨੁਸਾਰ ਸਮਝਣਾ ਹੈ ਜੀ ਤੇ ਹਿਰਦੇ ਵਿੱਚ ਵੀ ਵਸਾਉਣਾ ਹੈ। ਭਾਵ ਕਿ ਜੋ ਵੀ ਗੁਰੂ ਸਾਹਿਬ ਜੀ ਦਾ ਸਾਨੂੰ ਉਪਦੇਸ਼ ਆਇਆ ਹੋਏਗਾ, ਸਿੱਖਿਆ ਮਿਲੀ ਹੋਵੇਗੀ, ਉਸ ਨੂੰ ਆਪਣੇ ਜੀਵਨ ਵਿੱਚ ਢਾਲਣ ਦੀ ਪੂਰੀ ਹੀ ਆਪਣੇ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਫਿਰ ਜਦੋਂ ਵੀ ਗੁਰੂ ਘਰੇ ਜਾਓ ਤਾਂ ਸੇਵਾ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਸੇਵਾ ਦਾ ਮਹੱਤਵ ਦੱਸਾਂਗੇ ਤਾਂ ਸਾਡੇ ਬੱਚਿਆਂ ਦਾ ਵੀ ਭਲਾ ਆਪਣੇ ਆਪ ਹੀ ਹੋ ਜਾਵੇਗਾ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਮਿਲੇਗੀ। ਇਸ ਕਰਕੇ ਆਪ ਵੀ ਸੇਵਾ ਕਰਨੀ ਹੈ ਤੇ ਬੱਚਿਆਂ ਨੂੰ ਵੀ ਸੇਵਾ ਕਰਨ ਦੀ ਆਦਤ ਪਾਉਣੀ ਹੈ। ਜੋੜਿਆਂ ਦੀ ਸੇਵਾ ਕਰੋ, ਝਾੜੂ ਦੀ ਸੇਵਾ ਕਰੋ ਜਾਂ ਫਿਰ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕਰ ਲਓ। ਇਹ ਆਪਣੇ ਬੱਚਿਆਂ ਤੋਂ ਵੀ ਜ਼ਰੂਰ ਹੀ ਕਰਵਾਉਣੀ ਚਾਹੀਦੀ ਹੈ, ਕਿਉਂਕਿ ਸਾਧ ਸੰਗਤ ਜੀ, ਜੇਕਰ ਆਪਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਾਂਗੇ, ਇਹਨਾਂ ਚੰਗੀਆਂ ਆਦਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੰਮ ਆਉਣਗੀਆਂ। ਆਉਣ ਵਾਲਾ ਸਮਾਂ ਕਿਉਂਕਿ ਬੜਾ ਹੀ ਖਤਰਨਾਕ ਹੈ। ਜਿਸ ਦਾ ਬੱਚਾ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ, ਫਿਰ ਉਸ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਖਤਰਾ ਨਹੀਂ ਰਹਿ ਜਾਵੇਗਾ। ਸਾਧ ਸੰਗਤ ਜੀ, ਬੱਚੇ ਨੂੰ ਬਚਪਨ ਤੋਂ ਹੀ ਗੁਰੂ ਚਰਨਾਂ ਦੇ ਨਾਲ ਜੋੜਨਾ ਚਾਹੀਦਾ ਹੈ, ਗੁਰੂ ਘਰ ਲੈ ਕੇ ਆਉਣਾ ਚਾਹੀਦਾ ਹੈ, ਸੇਵਾ ਕਰਵਾਉਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਦੂਸਰਾ ਕੰਮ, ਕੁਝ ਭੈਣ ਭਰਾ ਕਹਿ ਦਿੰਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ japji sahib ਦੀ ਬਾਣੀ ਦਾ ਪਾਠ ਕਰਦੇ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ। ਭਾਵ ਕਿ ਅਸੀਂ ਅੰਮ੍ਰਿਤ ਵੇਲਾ ਵੀ ਸੰਭਾਲ ਲੈਂਦੇ ਹਾਂ ਤੇ ਸੰਧਿਆ ਵੇਲਾ ਵੀ ਸੰਭਾਲ ਲੈਂਦੇ ਹਾਂ, ਪਰ ਮਨ ਦੇ ਵਿੱਚ ਬੜਾ ਚਾਅ ਹੁੰਦਾ ਹੈ ਕਿ ਅਸੀਂ ਆਪਣੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰਬਾਣੀ ਸ੍ਰੀ sukhmani sahib ਜੀ ਦੀ ਬਾਣੀ ਦਾ ਪਾਠ ਹੀ ਕਰ ਲਈਏ, ਪਰ ਨਾ ਚਾਹੁੰਦਿਆਂ ਹੋਇਆਂ ਵੀ ਅਸੀਂ 1-1.5 ਘੰਟੇ ਦਾ ਸਮਾਂ ਹੀ ਨਹੀਂ ਕੱਢ ਪਾਉਂਦੇ। ਤਾਂ ਉਹਨਾਂ ਦੇ ਲਈ ਐਤਵਾਰ ਦਾ ਦਿਨ ਬੜਾ ਹੀ ਵਧੀਆ ਦਿਨ ਹੈ ਜੀ। ਐਤਵਾਰ ਵਾਲੇ ਦਿਨ ਆਪਾਂ sukhmani sahib ਜੀ ਦਾ ਪਾਠ ਕਰ ਸਕਦੇ ਹਾਂ। ਆਪਣੇ ਘਰ ਦੇ ਵਿੱਚ ਇਹ ਪੂਰਾ ਹੀ ਪਾਠ ਕਰਨਾ ਚਾਹੀਦਾ ਹੈ, ਚਾਹੇ ਪਰਿਵਾਰ ਦੇ ਨਾਲ ਰਲ ਕੇ ਕਰ ਲਓ, ਚਾਹੇ ਤੁਸੀਂ ਇਕੱਲਿਆਂ ਹੀ ਕਰ ਲਓ, ਕਿਉਂਕਿ ਮਹਾਂਪੁਰਖ ਜੀ ਅਕਸਰ ਕਹਿੰਦੇ ਹਨ ਕਿ ਜਿਸ ਘਰ ਦੇ ਵਿੱਚ sukhmani sahib ਜੀ ਦੀ ਬਾਣੀ ਦਾ ਪਾਠ ਕੀਤਾ ਜਾਂਦਾ ਹੈ, ਉਸ ਘਰ ਦੇ ਵਿੱਚ ਕਦੇ ਵੀ ਦੁੱਖ, ਦਲਿੱਦਰ, ਕਲੇਸ਼ ਨਹੀਂ ਆਉਂਦਾ।
ਉਸ ਮਨੁੱਖ ਦੇ ਮਨ ਦੀ ਸਾਰੀ ਹੀ ਚਿੰਤਾ ਫਿਰ ਆਪਣੇ ਆਪ ਹੀ ਮਿਟ ਜਾਂਦੀ ਹੈ। ਤਾਂ sukhmani sahib ਜੀ ਦੀ ਬਾਣੀ ਦਾ ਪਾਠ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਵੈਸੇ ਤਾਂ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਹੈ, ਪਰ ਜੇ ਹਰ ਰੋਜ਼ ਸਮਾਂ ਨਹੀਂ ਮਿਲਦਾ ਤਾਂ ਫਿਰ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਵਾਰ ਹੀ, ਭਾਵੇਂ ਐਤਵਾਰ ਵਾਲੇ ਦਿਨ ਕਰ ਲਓ, ਜ਼ਰੂਰ ਕਰੋ। ਭਾਵੇਂ ਸਾਰਾ ਹੀ ਪਰਿਵਾਰ ਰਲ ਕੇ ਕਰ ਲਓ। ਜੇ ਸਾਰਾ ਪਰਿਵਾਰ ਨਹੀਂ ਕਰਦਾ ਤਾਂ ਘਰ ਦਾ ਇੱਕ ਮੈਂਬਰ ਹੀ ਉੱਦਮ ਕਰ ਸਕਦਾ ਹੈ। ਇੱਕ ਜੀਅ ਦੇ ਉੱਦਮ ਕਰਨ ਦੇ ਨਾਲ ਹੀ ਸਾਡਾ ਸਭ ਦਾ ਭਲਾ ਹੋ ਜਾਵੇਗਾ। ਉਸ ਤੋਂ ਬਾਅਦ ਸਾਧ ਸੰਗਤ ਜੀ, ਤੀਸਰਾ ਕੰਮ ਜਿਹੜਾ ਆਪਾਂ ਕਰਨਾ ਹੈ ਜੀ, ਅਕਸਰ ਹੀ ਵੇਖਦੇ ਹਾਂ ਕਿ ਹਫ਼ਤੇ ਦੇ ਸਾਰੇ ਹੀ ਦਿਨ ਕੁਝ ਭੈਣ ਭਰਾ ਆਪਣੇ ਆਰਾਮ ਦੇ ਨਾਲ ਅੰਮ੍ਰਿਤ ਵੇਲੇ ਉੱਠਦੇ ਹਨ, ਕਿਉਂਕਿ ਕੰਮਾਂ ਧੰਦਿਆਂ ਤੇ ਜਾਣਾ ਹੁੰਦਾ ਹੈ। ਭੈਣਾਂ ਬੀਬੀਆਂ ਨੇ ਵੀ ਆਪਣੇ ਪਤੀ ਨੂੰ, ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਹੈ ਤੇ ਸਕੂਲ ਭੇਜਣ ਲਈ ਉਹਨਾਂ ਨੇ ਖਾਣਾ ਤਿਆਰ ਕਰਨਾ ਹੁੰਦਾ ਹੈ, ਜਿਸ ਕਰਕੇ ਉਹ ਘਰਾਂ ਦੇ ਕੰਮਾਂ ਵਿੱਚ ਕੰਮ ਕਰਨ ਦੇ ਲਈ ਅੰਮ੍ਰਿਤ ਵੇਲੇ ਉੱਠ ਹੀ ਜਾਂਦੀਆਂ ਹਨ। ਪਰ ਐਤਵਾਰ ਵਾਲੇ ਦਿਨ ਬਹੁਤ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਵੀ ਛੁੱਟੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਸਭ ਦੇ ਮਨ ਵਿੱਚ ਹੁੰਦਾ ਹੈ ਜੀ ਕਿ ਅੱਜ ਤਾਂ ਐਤਵਾਰ ਵਾਲਾ ਦਿਨ ਹੈ, ਅੱਜ ਕਿਸੇ ਨੇ ਕੰਮ ਤੇ ਵੀ ਨਹੀਂ ਜਾਣਾ ਤੇ ਨਾ ਹੀ ਬੱਚਿਆਂ ਨੇ ਸਕੂਲ ਜਾਣਾ ਹੈ, ਇਸ ਕਰਕੇ ਅੱਜ ਤਾਂ ਰੱਜ ਕੇ ਸੌਂ ਲੈਂਦੇ ਹਾਂ। ਪਰ ਨਾ ਜੀ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਫਿਰ ਐਤਵਾਰ ਦੀ ਛੁੱਟੀ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਦਿੱਤੀ, ਕਿਸੇ ਵੀ ਹਾਲਤ ਵਿੱਚ ਨਹੀਂ ਦਿੱਤੀ। ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ ਜਾਂ ਸੁੱਖ ਹੋਵੇ, ਅਸੀਂ ਬਿਮਾਰ ਹੋਈਏ ਭਾਵੇਂ ਤੰਦਰੁਸਤ ਹੋਈਏ, ਅੰਮ੍ਰਿਤ ਵੇਲੇ ਹਰ ਹਾਲ ਦੇ ਵਿੱਚ ਉੱਠਣਾ ਚਾਹੀਦਾ ਹੈ। ਅਤੇ ਮਹਾਂਪੁਰਖ ਜੀ ਆਖਦੇ ਹਨ ਕਿ ਕਈ ਵਾਰ ਸਾਡੀ ਇਸ ਗਲਤੀ ਕਰਕੇ ਅਸੀਂ ਆਪਣਾ ਅੰਮ੍ਰਿਤ ਵੇਲਾ ਹੀ ਗਵਾ ਬੈਠਦੇ ਹਾਂ। ਅੰਮ੍ਰਿਤ ਵੇਲੇ ਸਾਡੇ ਇੱਕ ਦਿਨ ਦੀ ਗਲਤੀ ਕਰਕੇ ਹੀ ਕਈ ਵਾਰ ਛੁੱਟ ਜਾਂਦਾ ਹੈ। ਮਹਾਂਪੁਰਖ ਜੀ ਅਕਸਰ ਹੀ ਆਖਿਆ ਕਰਦੇ ਹਨ ਕਿ ਇੱਕ ਦਿਨ ਦਾ ਛੁੱਟਿਆ ਹੋਇਆ ਅੰਮ੍ਰਿਤ ਵੇਲਾ ਕਈ ਵਾਰ ਸਾਨੂੰ ਕਈ ਕਈ ਦਿਨਾਂ ਤੇ ਜਾਂ ਸਾਲਾਂ ਜਾਂ ਮਹੀਨਿਆਂ ਤੇ ਪਾ ਦਿੰਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਚਾਹੀਦਾ ਹੈ ਅਤੇ ਇਹ ਵੇਲਾ ਬੜਾ ਹੀ ਕੀਮਤੀ ਤੇ ਪਾਵਰਫੁਲ ਵੇਲਾ ਹੁੰਦਾ ਹੈ। ਇਸ ਦਿਨ ਆਪਣੇ ਬੱਚਿਆਂ ਲਈ ਵੀ ਛੁੱਟੀ ਨਹੀਂ ਹੋਣ ਦੇਣੀ ਚਾਹੀਦੀ। ਇਹ ਨਹੀਂ ਕਿ ਉਹਨੂੰ ਜੇ ਸਕੂਲ ਨਹੀਂ ਜਾਣਾ ਤਾਂ ਆਪਾਂ ਉਹਨਾਂ ਨੂੰ ਉਠਾਉਣਾ ਹੀ ਨਹੀਂ ਹੈ। ਹਰ ਰੋਜ਼ ਉਹਨਾਂ ਨੂੰ ਉਠਾਉਣਾ ਹੈ, ਉਠਾ ਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਵਾਉਣਾ ਹੈ, ਫਿਰ ਹੀ ਉਹਨਾਂ ਨੂੰ ਸਕੂਲ ਦੇ ਲਈ ਤਿਆਰ ਕਰਨਾ ਚਾਹੀਦਾ ਹੈ। ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰਦੇ ਤਾਂ moolmanter ਦਾ ਜਾਪ ਕਰਨ ਦੀ ਆਦਤ ਪਾ ਲਓ। ਇਹ ਸਾਡੇ ਬੱਚਿਆਂ ਦਾ ਹੀ ਫਿਰ ਭਲਾ ਹੋਵੇਗਾ। ਇਹ ਚੰਗੀਆਂ ਆਦਤਾਂ ਆਪਾਂ ਹੀ ਸਿਖਾਵਾਂਗੇ ਤਾਂ ਹੀ ਸਾਡੇ ਬੱਚੇ ਸਿੱਖਣਗੇ। ਫਿਰ ਇਹ ਤਿੰਨ ਕੰਮ ਜ਼ਰੂਰ ਕਰਨੇ ਹਨ ਜੀ। ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੈ, ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀਆਂ ਬਰਕਤਾਂ ਹਾਸਲ ਕਰਨੀਆਂ ਹਨ। ਫਿਰ sukhmani sahib ਜੀ ਦੀ ਬਾਣੀ ਦਾ ਪਾਠ ਘਰ ਵਿੱਚ ਜ਼ਰੂਰ ਕਰਨਾ ਹੈ।
ਤੇ ਤੀਸਰਾ ਕੰਮ, ਅੰਮ੍ਰਿਤ ਵੇਲੇ ਦੀ ਕਦੇ ਵੀ ਛੁੱਟੀ ਨਹੀਂ ਕਰਨੀ, ਕਿਉਂਕਿ ਅੰਮ੍ਰਿਤ ਵੇਲੇ ਦੀ ਸਾਨੂੰ ਛੁੱਟੀ ਨਹੀਂ ਮਿਲੀ। ਜੇ ਕਿਤੇ ਅੰਮ੍ਰਿਤ ਵੇਲੇ ਉੱਠਣ ਤੋਂ ਮਨ ਢੇਰੀ ਢਾਹ ਲਵੇ ਤਾਂ ਆਪਣੇ ਮਨ ਨੂੰ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾਓ, ਗੁਰੂ ਸਾਹਿਬ ਜੀ ਦੇ ਬਚਨ ਸੁਣਾਓ। ਆਪਣੇ ਮਨ ਨੂੰ ਦੱਸੋ ਕਿ ਮਨਾ, ਅੰਮ੍ਰਿਤ ਵੇਲੇ ਉੱਠਣਾ ਬੜਾ ਜ਼ਰੂਰੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਸਾਨੂੰ ਉਸ ਦਿਨ ਵੀ ਅੰਮ੍ਰਿਤ ਵੇਲਾ ਨਹੀਂ ਸੀ ਛੱਡਿਆ ਜਿਸ ਦਿਨ ਉਹਨਾਂ ਦੇ ਪਿੱਛੇ ਦੁਸ਼ਮਣ ਲੱਗੇ ਹੋਏ ਸਨ। ਉਹਨਾਂ ਨੇ ਉਸ ਦਿਨ ਵੀ ਅੰਮ੍ਰਿਤ ਵੇਲਾ ਸੰਭਾਲਿਆ ਸੀ। ਇਹ ਚਾਹੁੰਦੇ ਤਾਂ ਅੰਮ੍ਰਿਤ ਵੇਲਾ ਮਿਸ ਕਰਕੇ ਸਰਸਾ ਨਦੀ ਪਾਰ ਕਰ ਸਕਦੇ ਸੀ, ਪਰ ਉਹਨਾਂ ਨੇ ਅੰਮ੍ਰਿਤ ਵੇਲੇ ਦਾ ਨਾਗਾ ਪੈਣ ਹੀ ਨਹੀਂ ਦਿੱਤਾ, ਕਿਉਂਕਿ ਅੰਮ੍ਰਿਤ ਵੇਲਾ ਬਹੁਤ ਕੀਮਤੀ ਹੈ। ਉਹਨਾਂ ਨੇ ਉਸ ਦਿਨ ਅੰਮ੍ਰਿਤ ਵੇਲਾ ਸੰਭਾਲ ਕੇ ਸਾਡੇ ਲਈ ਪੂਰਨੇ ਪਾਏ ਹਨ ਕਿ ਸਿੱਖਾ, ਤੇਰੀ ਜ਼ਿੰਦਗੀ ਦੇ ਵਿੱਚ ਜਿਵੇਂ ਦੇ ਮਰਜ਼ੀ ਹਾਲਾਤ ਹੋਣ, ਦੁੱਖ ਹੋਵੇ ਜਾਂ ਸੁੱਖ ਹੋਵੇ, ਖੁਸ਼ੀ ਹੋਵੇ ਜਾਂ ਗਮੀ ਹੋਵੇ, ਅੰਮ੍ਰਿਤ ਵੇਲਾ ਕਦੇ ਵੀ ਨਹੀਂ ਛੱਡਣਾ, ਨਹੀਂ ਤਾਂ ਤੇਰੀ ਪਰਮਾਤਮਾ ਹੀ ਬਾਂਹ ਛੱਡ ਦੇਵੇਗਾ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਾਮ ਸਿਮਰਨ ਕਰਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਹੱਥ ਵਿੱਚ ਉਹਨਾਂ ਦੀ ਬਾਂਹ ਆ ਜਾਂਦੀ ਹੈ। ਸੋ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ, ਫਿਰ ਉਸ ਤੋਂ ਬਾਅਦ ਹੀ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ। ਇਹੀ ਆਦਤਾਂ ਆਪਾਂ ਖੁਦ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਹਨ ਅਤੇ ਫਿਰ ਅੱਗੇ ਆਪਣੇ ਬੱਚਿਆਂ ਨੂੰ ਵੀ ਇਹੀ ਪ੍ਰੇਰਨਾ ਦੇਣੀ ਹੈ। ਤੇ ਜੇਕਰ ਹੋ ਸਕੇ ਤਾਂ ਐਤਵਾਰ ਵਾਲੇ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾ ਕੇ ਵੀ sukhmani sahib ਦਾ ਪਾਠ ਕਰ ਸਕਦੇ ਹੋ। ਇਸ ਦੇ ਨਾਲ ਵੀ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਦੂਰ ਹੋ ਜਾਵੇਗੀ ਤੇ ਪੋਜ਼ੀਟਿਵ ਐਨਰਜੀ ਦਾ ਵਾਸ ਹੋ ਜਾਵੇਗਾ ਤੇ ਪਰਮਾਤਮਾ ਜੀ ਹਮੇਸ਼ਾ ਹੀ ਤੁਹਾਡੇ ਅੰਗ ਸੰਗ ਰਹਿਣਗੇ। ਸੋ ਸਾਧ ਸੰਗਤ ਜੀ, ਜੇਕਰ ਇਹ ਦੱਸੀਆਂ ਹੋਈਆਂ ਗੱਲਾਂ ਤੁਸੀਂ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।